ਕੀ ਨਾਮ ਹੈ ਸਾਲ ਨੂੰ ਤੁਹਾਡਾ ਕੀ ਨਾਮ ਮੇਰਾ ਨਾਮ ਦੱਸੋ ਨੀ ਮੈਂ ਕੀ ਹੋਇਆ ਅੱਜ ਆ ਗਿਆ ਮੈਨੂੰ ਕੰਮ ਤੇ ਗਿਆ ਵੀ ਫੋਨ ਆ ਗਿਆ ਮੈਨੂੰ ਆ ਗਿਆ ਮੋਰਫਰ ਲੇ ਗੇ ਸਾਲ ਦੇ ਗਿਆ ਇਹਨੇ ਕੋਲੇ ਲੱਗਿਆ ਫੋਟੋ ਤੇ ਫੋਟੋ ਤੇ 10ਵੇਂ ਸਾਡਾ ਵੀਰ ਪੈ ਗਈ ਬਸ ਤੋਂ ਬਾਅਦ ਚੋਰ ਜੀ ਹੋ ਰਹੀ ਨੂੰ ਅੰਦਰ ਨਹੀਂ ਕਦੀ ਜਾਂਦਾ ਸੀਗਾ ਘਾਟ ਦੇ ਉੱਪਰ ਇਸ ਪਣਾ ਪੱਤਾ ਫਿਰਦੇ ਹੋ ਜਾਣੇ ਕੋਈ ਨਹੀਂ ਜਾਣੇ ਸਾਹਿਬ ਫੜੋਲੀ ਮੇਰੇ ਦਾ ਅੰਦਾਜ਼ਾ ਪੁੱਛ ਲਈਏ ਬਸ ਉਹੀ ਮੰਦਾ ਹੈ ਔਰ ਕਿੰਨੇ ਦਿਨ ਬੈਠੇ 18 ਸਾਲ ਦਾ ਹੋਣ ਵਾਲਾ ਵੀ ਕਿਉਂ ਕਰ ਮੈਨੂੰ ਬਾਈ ਪਰਦਾ ਵੀ ਪੱਟਾ ਵਗੈਰਾ ਦਾ ਪਰਦਾ ਵੀ ਬੰਦ ਕਰ ਦੇ ਜੀ ਮੈਂ ਜੰ ਚਾਪਾ ਦਾ ਅੱਧਾ ਕੋਈ ਗੱਲਬਾਤ ਨਹੀਂ ਹੋ ਗਈ ਆਖਰੀ ਵਾਰ ਕੋਈ ਜੱਗ ਨਹੀਂ ਹੋਵੇ ਮੈਂ ਗੱਲਬਾਤ ਨਹੀਂ ਹੋਣੀ ਕੀ ਕਰੇਗਾ ਹੁਣ ਗੋਤਾ ਕੋ ਲੱਪਰੇ ਹਾਂ ਇਹ ਗੋਤਾ ਫਿਰ ਪਰੇ ਕਿੰਨੇ ਬੱਚੇ ਗਏ ਜੀ ਨਾਨਾ ਆਪੇ ਆਏ ਦਾ ਚਾਰ ਦੋਸੂ ਪਰ ਦੋ ਲੱਗੇ ਨੇ ਬੋਡੇ ਬੋਡੇ ਜਿਸ ਤਰ੍ਹਾਂ ਦੇਖ ਰਿਹਾ ਵੀਡੀਓ ਦੇ ਵਿੱਚ ਇੱਕ ਪਛਾਣ ਦੇ ਦੀ ਇੱਕ ਬੱਚਾ ਜਾ ਰਿਹਾ ਹੈ ਹਾਂ ਜੀ ਹੈਗਾ ਕਿ ਕੋਈ ਨਾ ਕਿਹੜਾ ਬੱਚਾ ਵੀ ਹੈ ਕਿਹੜਾ ਪਛਾਣ ਗਿਆ ਜੀ ਹਾਂ ਇਹ ਦੂਜੇ ਮਿੰਟਾਂ ਫੜਦਾ ਹੋਇਆ ਦੂਜੇ ਨੂੰ ਅੱਛਾ ਇਹ ਹੁੰਦਾ ਨਹੀਂ ਮਨ ਲੱਭੇ ਮਨ ਲੱਭੇ ਅੱਜ ਤਾਂ ਆ ਗਿਆ ਮੇਰਾ ਸ਼ੰਕਰਪੁਰ ਅੱਜ ਬੋਲੇ ਸ਼ੰਕਰ ਡੈਕ ਰਿਪਲ ਕੋਤਖਰੂ ਕੀ ਉਹ ਅਬਲੋ ਵਾਲ ਪਿੰਡ ਵਾਲਾ ਪੁਲ ਪੰਡਾ ਪਟਿਆਲੇ ਦਾ ਤੇ ਤਕਰੀਬਨ 9 ਵਜੇ ਦੀ ਗੱਲ ਹੈ ਕੁਝ ਬੱਚੇ 10 ਫੁੱਟੀ ਤੇ ਆ ਰਹੇ ਸੀਗੇ ਕੁਝ 8-10 ਬੱਚੇ ਜਿਹੜੇ ਸੀਗੇ ਉਹ ਵੱਡੀ ਮੈਦਾਨ ਦੇ ਵਿੱਚ ਆ ਰਹੇ ਸੀਗੇ ਜਿਹਦੇ ਵਿੱਚ ਇੱਕ ਲੜਕਾ ਪਿਪੂੜਾ ਇੱਕ ਦੂਤ ਨਗਰ ਦਾ ਤੇ ਇੱਕ ਲੜਕੇ ਨੇ ਕੀ ਕਰਿਆ ਜੰਪ ਕਰਿਆ ਪਾਖੜਾ ਦੇ ਵਿੱਚ ਜਿਸ ਨੂੰ ਕੋਈ ਬਿਲਕੁਲ ਨਹੀਂ ਆਦੀ ਸੀ ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੇ ਜੰਪ ਕਰਿਆ ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤਾਂ ਇੱਕ ਦੂਜੇ ਨਾਲ ਜੱਫਾ ਪੈ ਗਿਆ ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚੋਂ ਡੁੱਬ ਗਏ ਤੇ ਜਿਨ੍ਹਾਂ ਨੂੰ ਗੋਤਾ ਖੋਰ ਉਹਨੂੰ ਵੀ ਕੋਟ ਅਸੀਂ ਲਗਾ ਕੇ ਲਗਭਗ 500 5 ਕਿਲੋਮੀਟਰ ਦਾ ਸਫ਼ਰ ਕਰਕੇ 5 ਕਿਲੋਮੀਟਰ ਗੋਤਾ ਖੋਰ ਆਕਸੀਜਨ ਸਿਲੰਡਰ ਲਗਾ ਕੇ ਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਹੋਰ ਜਿਹੜੇ ਵੀ ਤੇ 40 ਜਿਹੜੇ ਗੋਤਾਖੋਰ ਉਹਨਾਂ ਨੂੰ ਵੀ ਲਗਾ ਕੇ ਉਹ ਲੱਭ ਰਹੇ ਨੇ ਪਰ ਹਾਲੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਇਹ ਦੋਨੋਂ ਬੱਚੇ ਹਲੇ ਨਹੀਂ ਗਏ ਬੱਚੇ ਦੀ ਉਮਰ ਕਿੰਨਾ ਕੁ ਸੀ ਪਤਾ ਲੱਗਿਆ ਆ ਬੱਚੇ ਦੀ ਇੱਕ ਦੀ ਉਮਰ ਸੀਗੀ 18 ਤੇ 14 ਸਾਲ ਇੱਕ ਦੀ ਉਮਰ 18ਵਾਂ ਸਾਲ ਨੂੰ ਲੱਗਿਆ ਸੀਗਾ ਇਹ ਇੱਕ ਬਜਰਾ ਥੋੜਾ ਬੱਚਾ ਸੀ ਥੋੜਾ ਛੋਟਾ ਸੀਗਾ ਪਰ ਕੰਦੀ ਗੱਲ ਹੈ ਵੀ ਦੇਖੋ ਇਹਦੇ ਤੇਜ਼ ਪਾਣੀ ਪਰ ਇੰਨਾ ਤੇਜ਼ ਹੈ ਪਾਣੀ ਬਹੁਤ ਤੇਜ਼ ਹੈ ਉਹਦੇ ਵਿੱਚ ਵੱਡੀ ਮਾਰ ਦੇ ਵਿੱਚ ਨਹਾਣਾ ਔਰ ਜੰਪ ਕਰਨਾ ਬਹੁਤ ਮੁਸ਼ਕਿਲ ਦਾ ਕੰਮ ਹੈ ਬਹੁਤ ਗਲਤ ਕੰਮ ਹੈ ਸਕਿਆਂ ਦੇ ਪਰਿਵਾਰਾਂ ਨੂੰ ਕਹਿਣਾ ਚਾਹੁੰਦੇ ਤੁਸੀਂ ਅਸੀਂ ਦੇ ਵਿੱਚ ਆਪਣੀ ਜਨਨਾ ਚਾਹਾਂਗੇ ਆਪੀ ਨੇ ਆ ਦੀ ਹੱਥ ਜੋੜ ਕੇ ਬੇਨਤੀ ਬੋਲਿਏ ਸੰਕਲ ਡਾਇਬਲ ਕਲ ਤੀਨ ਬੱਲੋ ਗੋਤਾ ਖੋਰ ਬੱਲੋ ਦੇ ਇਹੋ ਜਿਹਾ ਕੋਈ ਟਾਈਮ ਬਣਾ ਕਰੇ ਜੇ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ ਉਹਨਾਂ ਘਰ ਦੇ ਵਿੱਚ ਆਪਸ ਵਿੱਚ ਗੱਲ ਕਰੋ ਬੱਚਿਆਂ ਨੂੰ ਪਤਾ ਕਰੋ ਕਿ ਸਕੂਲ ਤੋਂ ਬੰਦ ਮਾਰ ਕੇ ਜਿਹਨੇ ਬੱਚੇ ਚਲੇ ਜਾਂਦੇ ਨੇ ਉਹਨਾਂ ਦਾ ਵੀ ਫੱਦਾ ਕਰੋ ਮਿੰਟ ਮਿੰਟ ਉਹਨਾਂ ਦੀ ਪਲ-ਪਲ ਖਬਰ ਲਓ ਕਿ ਬੱਚੇ ਮਾ ਸੁਮੋਂ ਦੇ ਨੇ ਛੁੱਟ ਗਏ ਜਾਂਦੇ ਨੇ ਕਿਥੇ ਕਿਥੇ ਗਏ ਜੀਏ ਪਰ ਆ ਦੇਖੋ ਕੱਦਾ ਹਾਕਾ ਹੋ ਗਿਆ ਇਸ ਕਰਕੇ ਆਪਣੇ ਬੱਚਿਆਂ ਨੂੰ ਮਿੰਟ ਮਿੰਟ ਦੀ ਖਬਰ ਰੱਖੋ ਤੇ ਉਹਨਾਂ ਦੀ ਜਾਣਕਾਰੀ ਲਓ ਕਿ ਬੱਚੇ ਕਿਥੇ ਨੇ ਕਿਸ ਤਰ੍ਹਾਂ ਪੜ੍ਹਾਈ ਕਰ ਰਹੇ ਹੋ ਲੱਗਣ ਵੀ ਪੜ੍ਹਾਈ ਬੋਲੀ ਲੱਦਣ ਵਕਤ ਲਗਭਗ ਪਟਿਆਲਾ ਸਮਾਣਾ ਪਾਤੜਾ ਖਨੌਰੀ ਨਿਰਮਾਣਾ ਤੋਂ ਹਨ ਉਹ ਸਾਰੀ ਟੀਮਾਂ ਲਗਾ ਦਿੱਤੀ ਅਗੇ ਨੇ ਜਲਦ ਜਲਦ ਬਚਨ ਲੱਭ ਕੇ ਪਰਿਵਾਰ ਦੇ ਹਵਾਲੇ ਕਰਦੇ ਹਾਂ ਉਮੀਦ ਕਿ ਇਹ ਕਿਨ ਕਰੇ ਦੇ ਵਿੱਚ ਮਿਲ ਸਕਦੇ ਕਿ ਬੱਚੇ ਸਿੱਗੇ ਜਿਸ ਤਰ੍ਹਾਂ ਕੋਈ ਜਿਹੜੇ ਵੱਡਾ ਮਰਦੇ ਹੁੰਦੇ ਨੇ ਉਹਨਾਂ ਦਾ ਇਹ ਕਾਰਨ ਹੁੰਦਾ ਆ ਜੇ ਵੱਡੀ ਉਮਰ ਵਾਲੇ ਖੋઠા ਸਰੀਰ ਹੁੰਦਾਗਾ ਕਿ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚਿਹਰੇ ਹੁੰਦੇ ਨੇ ਸਟਰੌਂਗ ਜੀਨੋ ਪਕੜੀਏ ਤਾਂ ਇਸ ਕਰਕੇ ਬੱਚਿਆਂ ਦੀ ਜੜਬੋਡੀ ਜਿਹੜੀ ਤਕਰੀਬਨ ਲੇਟ ਮਿਲਦੀ ਹੈ 5 ਤੋਂ 6 ਦੀ ਮਿਲ ਜਾਂਦੇ ਨੇ ਤੇ ਜਿਹੜੇ ਵੱਡੇ ਹੁੰਦੇ ਉਹਨਾਂ ਨੂੰ 3 ਤੋਂ 4 ਦੀ ਬੋਡੀ ਮਿਲਦੀ ਹੈ